ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇੱਕ ਇਤਿਹਾਸ ਸਿਰਜਿਆ ਜਾ ਰਿਹਾ। ਅੱਜ ਬੱਚਿਆਂ ਨੇ ਵਰ੍ਹਦੇ ਮੀਂਹ ਦੇ ਵਿੱਚ, ਚਲੋ, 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 ਵਰ੍ਹਦੇ ਮੀਂਹ ਦੇ ਵਿੱਚ ਅੱਜ ਇਹ ਮੈਰਾਥਨ ਕੰਪਲੀਟ ਕੀਤੀ ਆ। ਹੁਣ ਤੱਕ ਅਸੀਂ 16 ਕਿਲੋਮੀਟਰ ਆ ਚੁੱਕੇ ਆ ਜੀ। Manukhta di Sewa ਤੋਂ ਲੈ ਕੇ ਇੱਥੇ ਤੱਕ 16 ਕਿਲੋਮੀਟਰ ਦੀ ਸਾਡੀ ਮੈਰਾਥਨ ਜਿਹੜੀ ਕੰਪਲੀਟ ਹੋ ਗਈ ਆ। ਤੇ ਬੱਚਿਆਂ ਨੇ ਵਰ੍ਹਦੇ ਮੀਂਹ ਦੇ ਵਿੱਚ ਇਹ ਦੌੜ ਪੂਰੀ ਕੀਤੀ ਆ। ਤੇ ਇਹ ਵਾਲੀ ਦੌੜ ਆ ਜਿਹੜੀ ਸਾਡੀ, ਇਹ ਸਮਰਪਿਤ ਆ ਅੱਜ ਉਹਨਾਂ ਹੜ੍ਹ ਪੀੜਤ ਵੀਰਾਂ ਨੂੰ, ਸਾਡੀਆਂ ਨੂੰ, ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦਾ ਜ਼ਮੀਨਾਂ ਦੇ ਵਿੱਚ ਫਸਲਾਂ ਰੁੜ੍ਹ ਗਈਆਂ, ਘਰ ਰੁੜ੍ਹ ਗਏ। ਤੇ ਅੱਜ ਵਰ੍ਹਦੇ ਮੀਂਹ 'ਚ ਅਸੀਂ ਸਾਡੇ ਪਰਿਵਾਰ ਵੱਲੋਂ ਇਹ ਅੱਜ ਦੀ ਮੈਰਾਥਨ ਆ ਜਿਹੜੀ ਉਹਨਾਂ ਨੂੰ ਸਾਰਿਆਂ ਨੂੰ ਸਮਰਪਿਤ ਕੀਤੀ ਜਾ ਰਹੀ ਆ ਵੀ ਸਾਡੇ ਵੀਰਾਂ ਨੂੰ ਹੌਸਲਾ ਮਿਲੇ, ਸਾਡੇ ਉਹਨਾਂ ਪੰਜਾਬ ਵਾਸੀਆਂ ਨੂੰ ਹੌਸਲਾ ਮਿਲੇ। ਤੇ ਦੂਜੇ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਭਾਈ, ਵੱਧ ਤੋਂ ਵੱਧ ਸਪੋਰਟ ਕਰੋ, ਉੱਥੇ ਜਾ ਕੇ ਲੋਕਾਂ ਦੀ ਮਦਦ ਕਰੀਏ ਆਪਾਂ। ਸਾਡੇ ਬੱਚੇ ਦੇਖੋ ਮੀਂਹ ਦੇ ਵਿੱਚ ਵੀ ਪੂਰੀ।
ਪਤਾ ਨਹੀਂ ਮੈਂ ਕਿਵੇਂ ਜਿੱਤੀ ਹੂੰ।
ਅੱਛਾ, ਚੱਕ ਦੇ ਫੱਟੇ, ਚੱਕ ਦੇ ਫੱਟੇ। ਗੁਰਫਤਿਹ ਸਿੰਘ ਜੀ, ਜਸ਼ਨ ਸਿੰਘ ਜੀ, anmol ਸਿੰਘ ਜੀ, ਆ ਜਾਓ, ਆ ਜਾਓ, ਰੁਕੋ ਨਾ ਜੀ। ਵੈਰੀ ਗੁੱਡ ਅਰਸ਼ ਪੁੱਤ, ਵੈਰੀ ਗੁੱਡ, ਸ਼ਾਬਾਸ਼। ਵੈਰੀ ਗੁੱਡ ਜਸ਼ਨਿਆ, ਵੈਰੀ ਗੁੱਡ ਸਤਨਾਮ, ਸ਼ਾਬਾਸ਼। ਓ ਵਾਹ ਪੁੱਤਰੋ, ਸ਼ਾਬਾਸ਼, ਸ਼ਾਬਾਸ਼। ਓ ਕਿਆ ਬਾਤ ਆ ਬਈ ਸ਼ੇਰੋ। ਓਏ ਆ ਜਾ ਵੀ, ਆ ਜਾ ਮੇਰੇ ਵੀਰ। ਕਿਰਨ, ਤਰਨ ਵੀਰ ਕਿਵੇਂ ਆ? ਤਰਨ ਖਿੱਚ ਦੇ। ਆਰਤੀ ਕਮਾਲ ਕਰੀ ਜਾਂਦੀ ਆ ਸਾਡੀ ਆਰਤੀ ਮੀਂਹ ਪੈਂਦੇ ਚ। ਦੇਖੋ ਜੀ, ਸਾਡੀ ਆਰਤੀ ਨੇ ਮੀਂਹ ਪੈਂਦੇ ਦੇ ਵਿੱਚ 17 ਕਿਲੋਮੀਟਰ ਪਹੁੰਚਣ ਵਾਲੀ ਹੈ, 17 ਕਿਲੋਮੀਟਰ ਤੱਕ ਜੀ। ਕਿਰਨ, ਲਤਿਕਾ, ਕਵਿਤਾ, ਸਿਮਰਨ, ਰੰਜਨ, ਹਰਜੀਤ, ਇਧਰ ਸਾਡਾ ਨਵਦੀਪ, ਜਤਨ, ਸਾਡੀ ਜੀਵਿਕਾ, ਕੋਚ ਸਾਹਿਬ। ਇਹ ਅਸੀਂ ਲਗਾਤਾਰ 17 ਕਿਲੋਮੀਟਰ ਤੱਕ ਦੌੜਦੇ ਹੋਏ ਚੌਂਕੀ ਮਾਨਾ ਪਹੁੰਚਣ ਵਾਲੇ ਹਾਂ, ਜਿੱਥੇ ਜਾ ਕੇ ਬਾਪੂ ਕੇਸਰ ਸਿੰਘ ਦੇ ਪਿੰਡ 'ਚ ਸਾਡੀ ਇਹ ਮੈਰਾਥਨ ਅੱਜ ਸਮਾਪਤ ਹੋਊਗੀ। ਬਾਪੂ ਕੇਸਰ ਸਿੰਘ ਧਾਲੀਵਾਲ ਜੀ ਦੇ ਬੇਟੇ ਦੀ ਚਿੱਟੇ ਦੇ ਨਾਲ ਮੌਤ ਹੋ ਗਈ ਸੀਗੀ ਤੇ ਅੱਜ ਅਸੀਂ ਸੋਚਿਆ ਸੀ ਵੀ ਉੱਥੇ ਤੱਕ ਆਪਾਂ ਦੌੜ ਲਾਵਾਂਗੇ, ਚੌਂਕੀ ਮਾਨਾ ਤੱਕਰ। ਲਓ ਜੀ, ਸਾਹਮਣੇ ਚੌਂਕੀ ਮਾਨਾ ਵਾਲਾ ਪੁਲ ਦਿਖਣ ਲੱਗ ਗਿਆ ਜੀ। ਤੇ ਦੇਖ ਲਓ, ਬੱਚਿਆਂ ਨੇ ਅੱਜ ਇਤਿਹਾਸ ਸਿਰਜ ਦਿੱਤਾ, ਇਤਿਹਾਸ। ਅੱਜ ਗੁਰਫਤਿਹ ਉਹਨਾਂ ਨੇ, ਛੋਟੇ ਛੋਟੇ ਬੱਚਿਆਂ ਨੇ ਸਾਡਿਆਂ ਨੇ ਇਤਿਹਾਸ ਸਿਰਜਤਾ। ਲਗਾਤਾਰ ਮੀਂਹ ਪੈਂਦੇ ਦੇ ਵਿੱਚ ਇਹ ਜਿਹੜੀ ਮੈਰਾਥਨ ਆ, ਇਹ ਦੌੜਦੇ ਆ ਰਹੇ ਨੇ ਬੱਚੇ। ਔਰ ਮੀਂਹ ਨੇ ਵੀ ਅੱਜ ਪੂਰਾ ਇਮਤਿਹਾਨ ਲਿਆ। ਮੀਂਹ ਨੇ ਵੀ ਅੱਜ ਇੱਕ ਮਿੰਟ ਵੀ ਆਰਾਮ ਨਹੀਂ ਲਿਆ, ਲਗਾਤਾਰ ਪੈ ਰਿਹਾ। ਪਰ ਤੁਸੀਂ ਦੇਖੋ ਸਾਡੇ ਬੱਚੇ, ਸਾਡੀ ਆਰਤੀ ਦੇਖੋ ਆਰਤੀ। ਇਹ ਸਾਰੇ ਬੱਚੇ ਸਵੈ ਇੱਛਾ ਨਾਲ, ਆਪਦੀ ਇੱਛਾ ਸ਼ਕਤੀ ਨਾਲ ਇੱਥੇ ਪਹੁੰਚੇ ਆ। 17 ਕਿਲੋਮੀਟਰ ਦੇ ਕਰੀਬ ਇਹ ਹੁਣ ਤੱਕ ਪਹੁੰਚਣ ਵਾਲੇ ਨੇ, 17 ਕਿਲੋਮੀਟਰ। ਆਰਤੀ ਠੀਕ ਆ ਪੁੱਤ? ਵੈਰੀ ਗੁੱਡ, ਚੱਕ ਦੋ ਪੁੱਤ, ਚੱਕ ਦੋ ਫੱਟੇ। ਅੱਜ ਦੀ ਮੈਰਾਥਨ ਸੀ ਜਿਹੜੀ ਚੌਂਕੀ ਮਾਨਾ ਅੱਡੇ ਦੇ ਵਿੱਚ ਪਹੁੰਚ ਗਏ ਅਸੀਂ, ਇੱਥੇ ਆ ਕੇ ਕੰਪਲੀਟ ਕੀਤੀ ਆ। ਇੱਥੇ 17 ਕਿਲੋਮੀਟਰ ਤੋਂ ਪਲੱਸ ਆ ਗਏ ਅਸੀਂ ਬੱਚੇ, ਤੇ ਸਾਰੇ ਬੱਚਿਆਂ ਨੇ ਦੌੜ ਆ ਜਿਹੜੀ ਭੱਜਦਿਆਂ ਹੋਇਆਂ, ਤੁਰਦਿਆਂ ਹੋਇਆਂ ਲਗਾਤਾਰ ਇੱਥੇ ਪਹੁੰਚ ਕੀਤੀ ਆ। 1 ਘੰਟਾ ਤੇ ਕਰੀਬ 40 ਕੁ ਮਿੰਟ ਲੱਗੇ ਆ ਸਾਨੂੰ ਇੱਥੇ ਪਹੁੰਚਣ ਨੂੰ। ਤੇ ਇਹ 17 ਕਿਲੋਮੀਟਰ ਦੀ ਜਿਹੜੀ ਅੱਜ ਦੀ ਮੈਰਾਥਨ ਸੀ, ਬਾਘੇ ਬਾਈ ਦੇ ਪਹਿਲਾਂ ਤਾਂ ਜਨਮ ਦਿਨ ਨੂੰ ਸਮਰਪਿਤ ਸੀ, ਕਿਉਂਕਿ ਅਸੀਂ ਹਰ ਸਾਲ ਲਾਉਂਦੇ ਆ ਬਾਘੇ ਬਾਈ ਦੇ ਜਨਮ ਦਿਨ ਤੇ। ਚੌਂਕੀ ਮਾਨਾ ਆ ਕੇ ਰੁਕਣਾ ਸੀ ਅਸੀਂ, ਤੇ ਇੱਥੇ ਕੇਸਰ ਬਾਪੂ ਦਾ ਪਿੰਡ ਆ ਸਾਡੇ ਦਾ, ਸਾਡੇ ਸਭ ਪਰਿਵਾਰ ਦਾ ਸਭ ਤੋਂ ਪਹਿਲਾ ਮੈਂਬਰ ਆ ਬਾਪੂ ਜੀ ਨੂੰ ਅਸੀਂ ਪਿੰਡ ਤੋਂ ਇੱਥੋਂ ਰੈਸਕਿਊ ਕਰਕੇ ਲੈ ਕੇ ਆਏ। ਬਾਪੂ ਦੇ ਕੀੜੇ ਪਏ ਸੀ ਲੱਤ ਦੇ ਵਿੱਚ, ਤੇ ਬਾਪੂ ਜੀ ਦਾ ਪੁੱਤ ਚਿੱਟੇ ਦੇ ਨਾਲ ਪੂਰਾ ਹੋ ਗਿਆ ਸੀ, ਬਿੱਲਾ ਪੁੱਤ। ਤੇ ਇੱਕ ਉਹਨੂੰ ਅਸੀਂ ਇੱਕ ਡੈਡੀਕੇਟ ਕੀਤਾ ਸੀ ਵੀ ਪੰਜਾਬ ਦੇ ਵਿੱਚ ਜਿਹੜੇ ਬੱਚੇ ਸਾਡੇ ਨਸ਼ਿਆਂ ਨਾਲ ਖਤਮ ਹੋਈ ਜਾਂਦੇ ਆ, ਪਰਿਵਾਰਾਂ ਦੇ ਪਰਿਵਾਰ ਖਤਮ ਹੋਈ ਜਾਂਦੇ ਆ, ਵੀ ਇਹ ਇੱਕ ਸੁਨੇਹਾ ਅਸੀਂ ਆਪਣੇ ਬੱਚਿਆਂ ਵੱਲੋਂ ਸੋਚਿਆ ਸੀ ਵੀ ਚੌਂਕੀ ਮਾਨ ਉੱਥੇ ਜਾ ਕੇ ਸਮਾਪਤ ਹੋਊਗੀ ਜਦੋਂ ਮੈਰਾਥਨ, ਆਪਾਂ ਉੱਥੇ ਸੁਨੇਹਾ ਦੇਵਾਂਗੇ। ਇਹ ਸਾਡੀ ਮੈਰਾਥਨ ਅੱਜ ਉਹਨਾਂ ਹੜ੍ਹ ਪੀੜਤਾਂ ਨੂੰ ਵੀ ਸਮਰਪਿਤ ਆ ਜਿਹੜੇ ਅੱਧੇ ਤੋਂ ਵੱਧ ਪੰਜਾਬ ਸਾਡਾ ਡੁੱਬਿਆ ਪਿਆ, ਬਹੁਤ ਵੱਡੀ ਸਮੱਸਿਆ ਬਣੀ ਹੋਈ ਆ, ਜ਼ਮੀਨਾਂ ਦੇ ਵਿੱਚ ਪਾਣੀ ਭਰ ਗਿਆ, ਫਸਲਾਂ ਖਰਾਬ ਹੋ ਗਈਆਂ। ਸਰਕਾਰ ਨੂੰ ਵੀ ਬੇਨਤੀ ਆ ਵੀ ਤੁਸੀਂ ਆਪੋ ਆਪਣੇ ਚੰਗੇ ਪ੍ਰਬੰਧ ਕਰੋ। ਸਾਡੀ NRI ਭੈਣਾਂ ਭਰਾਵਾਂ ਨੂੰ ਵੀ ਬੇਨਤੀ ਹੈ ਵੀ ਆਪੋ ਆਪਣੇ ਪਿੰਡਾਂ 'ਚ, ਰਿਸ਼ਤੇਦਾਰੀਆਂ 'ਚ ਸਿੱਧੀ ਮਦਦ ਕਰੋ ਉੱਥੇ ਲੋਕਾਂ ਦੀ, ਤਾਂ ਜੋ ਲੋਕਾਂ ਨੂੰ ਥੋੜ੍ਹੀ ਰਾਹਤ ਮਿਲ ਸਕੇ। ਬਾਪੂ ਕੇਸਰ ਸਿੰਘ ਵਰਗੇ ਹੋਰ ਬਜ਼ੁਰਗ ਸਾਡੇ ਇਦਾਂ ਦੀ ਤਕਲੀਫ ਨਾ ਕੱਟਣ। ਆਪਾਂ ਚਿੱਟੇ ਵਰਗੇ ਨਸ਼ੇ ਨੂੰ, ਉਹਨੂੰ ਆਪਣੇ ਜੜ੍ਹਾਂ 'ਚੋਂ ਪੁੱਟੀਏ, ਆਪਣੇ ਆਸੇ-ਪਾਸੇ ਲੋਕਾਂ ਦੀ ਸਪੋਰਟ ਕਰੀਏ। ਜਿਹੜੇ ਵੀਰ ਸਾਡੇ ਨਸ਼ਾ ਕਰਦੇ ਆ, ਉਹਨਾਂ ਦੀ ਕਾਉਂਸਲਿੰਗ ਕਰੀਏ, ਉਹਨਾਂ ਨੂੰ ਨਸ਼ੇ 'ਚੋਂ ਬਾਹਰ ਨਿਕਲਣ ਲਈ ਉਹਨਾਂ ਦੀ ਸਪੋਰਟ ਕਰੀਏ। ਤੇ ਪੰਜਾਬ ਦੇ ਵਿੱਚ ਜਿਹੜਾ ਹੜ੍ਹਾਂ ਨੇ ਮਾਹੌਲ ਬਣਾਇਆ ਹੋਇਆ, ਉਹਦੇ ਵਿੱਚ ਵੀ ਆਪਾਂ ਇਕਜੁੱਟ ਹੋ ਕੇ ਇੱਕ ਦੂਜੇ ਦੀ ਮਦਦ ਕਰੀਏ। ਜੱਸੀ ਤੇ ਸੰਦੀਪ ਲਗਾਤਾਰ ਦੌੜ ਲਾਉਂਦੇ ਆ ਰਹੇ ਆ ਜੀ। ਇਹਨਾਂ ਨੇ ਹਸਨਪੁਰ ਤੋਂ ਦੌੜ ਸ਼ੁਰੂ ਕੀਤੀ ਸੀ ਔਰ ਚੌਂਕੀ ਮਾਨਾ ਤੱਕਰ 18 ਕਿਲੋਮੀਟਰ ਹੋ ਗਿਆ, 18 ਨਹੀਂ 19। ਤੇ ਫਿਰ ਹੁਣ ਵਾਪਸ ਫੇਰ ਚੌਂਕੀ ਮਾਨਾ ਤੋਂ ਹਸਨਪੁਰ ਤੱਕ ਦੀ। ਦੁਬਾਰਾ ਵਾਪਸ manukhta di Sewa ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਪਹੁੰਚ ਚੁੱਕੇ ਹਾਂ। 39.60 ਕਿਲੋਮੀਟਰ ਹੋ ਗਈ ਹੈ, 11 ਦੀ ਐਵਰੇਜ ਪਈ ਆ। 3 ਘੰਟੇ 35 ਮਿੰਟਾਂ ਦੇ ਵਿੱਚ ਇਹ ਕੰਪਲੀਟ ਕੀਤੀ ਆ।